ਸੱਤ ਸੌ ਪੰਜਾਹ।
ਕਿੰਨੇ ਮਾਡਲ ਆ ਜੀ ਇਹ?
ਇਹ ਗਿਆਰਾਂ ਮਾਡਲ ਆ ਵੀਰੇ।
ਗਿਆਰਾਂ ਮਾਡਲ ਆ।
ਹਾਂਜੀ।
ਸਿੰਪਲ ਸਟੀਅਰਿੰਗ ਆ ਜੀ?
ਸਿੰਪਲ ਸਟੀਅਰਿੰਗ ਆ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੀ ਚੌਕੜਾ ਅੱਸੀ ਪੈਸੇ ਪਏ ਨੇ ਵੀਰੇ। ਦਿਖਾਉਣੇ ਆਪਾਂ ਵਿੱਚੋਂ ਵੀ ਐ ਪਿਆ ਨਾ, ਜਮਾ ਨਵਾਂ ਹੀ ਪਿਆ ਯਾਰ ਟਰੈਕਟਰ ਦੇਖ।
ਠੀਕ ਆ ਗੁੜੀ। ਠੀਕ ਆ ਬਈ, ਦਿਖਾ।
ਕੰਡੀਸ਼ਨ ਦੇਖ ਯਾਰ, ਲੈ ਤਾਂ ਨਵੇਂ ਜਿੰਨੀ ਕੰਡੀਸ਼ਨ ਆ ਪੂਰੀ, ਕਿਤੋਂ ਯਾਰ ਬਾਜ ਨਹੀਂ।
ਹਾਂਜੀ।
ਜਦੀ ਬੰਦਾ ਬਾਹ ਕੇ ਲੈ ਜੇ, ਘੰਟਾ ਬਾਹਲੇ ਚਾਹੀਦੀ ਯਾਰ, ਪੂਰੀ ਗਾਰੰਟੀ।
ਪੂਰੀ ਗਾਰੰਟੀ ਹੈ ਜੀ। ਸੱਠ ਆਰ ਐਕਸ ਸਤਾਰਾਂ ਮਾਡਲ ਚ ਆ ਗਿਆ। ਇਹ ਆ ਗਿਆ ਜੀ ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਆ।
ਇਹਦਾ ਟੌਪ ਆ ਬਾਈ। ਹਾਂ, ਚੈੱਕ ਕਰਾ ਦੇ, ਦੇਖ ਥੱਲੋਂ ਐ ਪਿਆ ਨਾ ਜਮਾ ਸ਼ੀਸ਼ਾ ਟਰੈਕਟਰ ਵੀ ਜਿਵੇਂ ਸ਼ੋਰੂਮ ਚੋਂ ਖੜਾ ਕੇ ਲਿਆ ਹੁੰਦਾ।
ਠੀਕ ਆ ਜੀ, ਠੀਕ ਆ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Barnala Tractor Mandi ਤੇ। ਅੱਜ ਦੀ ਵੀਡੀਓ ਤੁਹਾਨੂੰ ਦੋ ਸੋਨਾਲੀਕਾ ਟਰੈਕਟਰ ਦਿਖਾਵਾਂਗੇ। ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਇਹ ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਅੱਛੀ ਗੱਲ ਵੀਰੇ। ਹਾਂ ਵਧੀਆ ਵਧੀਆ ਵੀਰੇ, ਤੂੰ ਦੱਸ।
ਠੀਕ ਆ ਜੀ। ਕੀ ਨਾਮ ਆ ਜੀ ਆਪਣਾ?
ਸੁਖਪ੍ਰੀਤ ਵੀਰੇ।
ਠੀਕ ਹੈ ਜੀ। ਦੋ ਸੋਨਾਲੀਕੇ ਨਾ ਬਾਈ?
ਹਾਂ, ਦੋ ਸੋਨਾਲੀਕੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਸੱਤ ਸੌ ਪੰਜਾਹ ਵਾਲੇ ਬਾਰੇ ਗੱਲਬਾਤ ਕਰਦੇ ਹਾਂ।
ਸੱਤ ਸੌ ਪੰਜਾਹ।
ਕਿੰਨੇ ਮਾਡਲ ਆ ਜੀ ਇਹ?
ਇਹ ਗਿਆਰਾਂ ਮਾਡਲ ਆ ਵੀਰੇ।
ਗਿਆਰਾਂ ਮਾਡਲ ਆ।
ਹਾਂਜੀ।
ਸਿੰਪਲ ਸਟੀਅਰਿੰਗ ਆ ਜੀ?
ਸਿੰਪਲ ਸਟੀਅਰਿੰਗ ਆ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੀ ਚੌਕੜਾ ਅੱਸੀ ਪੈਸੇ ਪਏ ਨੇ ਵੀਰੇ ਯਾਰ।
ਠੀਕ ਆ।
ਹਾਂ ਹਾਂ, ਜੇਕੇ ਦੇ ਨੇ।
ਗੁੱਡੀਅਰ ਦੇ ਫਰੰਟ ਵਾਲੇ ਤੇ ਬੈਕ ਵਾਲੇ ਜੇਕੇ ਦੇ ਚੌਦਾਂ ਵਾਲੇ ਟਾਇਰ ਆ ਬਾਈ।
ਚੌਦਾਂ ਵਾਲੇ ਟਾਇਰ 'ਚ ਹੀ ਆਉਂਦਾ ਵੀ ਇਹ।
ਠੀਕ ਆ ਜੀ।
ਮਗਰਾੜ ਮਗਰੂੜ ਚੈੱਕ ਕਰਾ ਦੇ, ਵਿੱਚੋਂ ਦੇਖ ਐ ਜਮਾ ਪਏ ਨੇ ਸ਼ੀਸ਼ੇ ਵਾਂਗੂ।
ਠੀਕ ਆ ਬਾਈ, ਕਿਤੋਂ ਵੀ ਐਂ ਗਲੇ ਫਲੇ ਨਹੀਂ ਹੈਗੇ।
ਕੰਡੀਸ਼ਨ ਐ ਪੂਰੀ ਬਈ, ਕਿਤੋਂ ਨਹੀਂ ਯਾਰ। ਯਾਰ ਲਿੰਕਾ ਲੌਂਕਾ ਦੇਖ।
ਰਿਵਰਸ ਪੀਟੀਓ ਚ ਆ ਗਿਆ।
ਹਾਂ, ਰਿਵਰਸ ਪੀਟੀਓ ਬਈ। ਲਿੰਕਾ ਲੌਂਕਾ ਦੇਖ, ਜਮਾ ਐ ਪਈਆਂ ਨੇ।
ਠੀਕ ਆ ਜੀ।
ਆਇਲ ਬ੍ਰੇਕ ਆਉਂਦਾ ਇਹ।
ਠੀਕ ਆ ਜੀ।
ਹਾਂ,
ਤੇ ਪੰਜਾਬ ਦਾ ਨੰਬਰ, ਸਰਕਾਰੀ ਪਲੇਟਾਂ ਲੱਗੀਆਂ।
ਪੰਜਾਬ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਛੇ ਚਰੀ ਚ ਆ ਬਈ।
ਛੇ ਚਿਰੀ ਚ ਆ ਬਈ ਪੂਰੇ ਆਏ ਆ ਜਮਾ ਨਵੀਂ ਮੰਗੀ ਯਾਰ ਅਗਲੇ ਨੇ ਪਈ ਹੈਗੀ ਹੁੱਕ।
ਹੁੱਕਾ ਕਬਈ ਜਮਾ ਨਹੀਂ ਕਸੀ ਹੈਗੀ, ਜਮਾ ਨਵੀਂ ਹੁੱਕ ਪਈ ਆ।
ਹਾਂ, ਆਹ ਦੇ ਸ਼ੋ ਸ਼ੂ ਚੱਕ ਕੇ ਦਿਖਾਉਣੇ ਆਪਾਂ, ਵਿੱਚੋਂ ਵੀ ਐ ਪਿਆ ਨਾ ਜਮਾ ਨਵਾਂ ਹੀ ਪਿਆ ਯਾਰ ਟਰੈਕਟਰ ਦੇਖ।
ਠੀਕ ਆ ਜੀ। ਠੀਕ ਆ ਬਈ, ਦਿਖਾ।
ਕੰਡੀਸ਼ਨ ਦੇਖ ਯਾਰ, ਲੈ ਤਾਂ ਨਵੇਂ ਜਿੰਨੀ ਕੰਡੀਸ਼ਨ ਆ ਪੂਰੀ।
ਕੰਡੀਸ਼ਨ ਪੂਰੀ ਇੱਕ ਨੰਬਰ ਆ।
ਹਾਂ, ਪੰਜਾਹ ਹਾਰਸ ਪਾਵਰ ਆ ਜਾਂਦਾ ਇਹ।
ਠੀਕ ਆ ਜੀ। ਪੰਜਾਹ ਐਚ ਪੀ ਚ।
ਹਾਂ, ਦੂਜੇ ਚੁੱਲ੍ਹੇ 'ਚ ਆ ਜਾਂਦਾਗਾ,
ਠੀਕ ਆ ਜੀ।
ਨਵੇਂ ਚੁੱਲ੍ਹੇ 'ਚ ਜਿਹੜਾ ਨਵਾਂ ਆਉਂਦੇ ਨੇ ਉਹਨਾਂ ਚੁੱਲ੍ਹੇ 'ਚ।
ਹਾਂ ਜੀ ਹਾਂ, ਨਵੇਂ ਚੁੱਲ੍ਹੇ 'ਚ ਆ ਜਾਂਦਾ।
ਹਾਂ, ਸਾਈਡ ਗੇਅਰ ਆ।
ਸਾਈਡ ਗੇਅਰ 'ਚ ਆ ਜਾਂਦਾ ਬਾਈ, ਸਿੰਪਲ ਸਟੀਅਰਿੰਗ ਆ।
ਆ ਚੈੱਕ ਕਰਾ ਦੇ, ਇੱਥੇ ਜਮਾ ਐਂ ਦੇਖ ਪੂਰਾ ਐ ਪਿਆ ਯਾਰ ਜਮਾ ਸੀ ਟਰੈਕਟਰ, ਕਿਤੋਂ ਲੀਕ ਸ਼ੀਕ ਨਹੀਂ, ਕਿਤੋਂ ਯਾਰ ਆਵਾਜ਼ ਨਹੀਂ।
ਠੀਕ ਆ ਜੀ। ਹਾਂਜੀ,
ਜਦੀ ਬੰਦਾ ਬਾਹ ਕੇ ਲੈ ਜੇ, ਘੰਟਾ ਬਾਹਲੇ ਚਾਹੀਦੀ ਯਾਰ, ਪੂਰੀ ਗਾਰੰਟੀ ਆ ਯਾਰ।
ਪੂਰੀ ਗਾਰੰਟੀ ਆ।
ਐ ਸ਼ੋ ਸ਼ੂ ਦੇਖ ਪਏ ਜਮਾ।
ਠੀਕ ਆ। ਕਿੰਨੇ ਮਾਡਲ ਆ ਬਈ ਇਹ?
ਇਹ ਗਿਆਰਾਂ ਮਾਡਲ ਆ ਬਈ।
ਗਿਆਰਾਂ ਮਾਡਲ ਆ।
ਹਾਂ, ਇਹਦੀ ਹੈਗੀ ਆ ਤਿੰਨ ਲੱਖ ਪੰਜਾਹ ਹਜ਼ਾਰ ਡਿਮਾਂਡ।
ਡਿਮਾਂਡ ਕਿੰਨੀ ਹੈ ਜੀ? ਠੀਕ ਹੈ ਜੀ। ਕਿੰਨੇ ਕੁ ਦਾ ਛੱਡ ਦੋਗੇ ਜੀ?
ਹਾਂ, ਇਹ ਛੱਡ ਦਾਂਗੇ ਯਾਰ ਆਪਾਂ ਤਿੰਨ ਚਾਲੀ ਦਾ ਛੱਡ ਦਾਂਗੇ, ਜਿਹੜਾ ਤੇਰੀ ਵੀਡੀਓ ਦੇਖ ਕੇ ਆਇਆ।
ਠੀਕ ਆ। ਮਾੜਾ ਜਿਹਾ ਤਾਂ ਹੋਰ ਘਟਾ ਦੂ ਤਾਂ ਦਸ ਹਜ਼ਾਰ ਹੀ ਘਟਾਇਆ।
ਚੱਲ ਪੰਜ ਹਜ਼ਾਰ ਹੋਰ ਘਟਾ ਦਾਂਗੇ ਯਾਰ।
ਠੀਕ ਆ।
ਲੈ ਜਿਹੜਾ ਵੀਡੀਓ ਦੇਖ ਕੇ ਆਇਆ ਪੱਕਾ ਪੰਜ ਹਜ਼ਾਰ ਹੋਰ ਮਾਨਤਾਨ ਕਰ।
ਸਾਹਮਣੇ ਸੋਨਾਲੀਕਾ ਆ ਗਿਆ,
ਹਾਂ, ਸੋਨਾਲੀਕਾ ਸੱਠ ਆਰ ਐਕਸ ਡੀ I।
ਸਤਾਰਾਂ ਮਾਡਲ ਆ।
ਹਾਂ, ਸਤਾਰਾਂ ਮਾਡਲ।
ਡੀ ਆਈ ਸੱਠ ਆਰ ਐਕਸ ਸਤਾਰਾਂ ਮਾਡਲ ਚ ਆ ਗਿਆ। ਇਹ ਆ ਗਿਆ ਜੀ ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਆ।
ਇਹਦਾ ਟੌਪ ਆ ਬਾਈ। ਹਾਂ, ਚੈੱਕ ਕਰਾ ਦੇ, ਦੇਖ ਥੱਲੋਂ ਐ ਪਿਆ ਨਾ ਜਮਾ ਸ਼ੀਸ਼ਾ ਟਰੈਕਟਰ ਵੀ ਜਿਵੇਂ ਸ਼ੋਰੂਮ ਚੋਂ ਖੜਾ ਕੇ ਲਿਆ ਹੁੰਦਾ।
ਠੀਕ ਆ ਜੀ। ਠੀਕ ਆ ਬਾਈ। ਹਾਂ ਜੀ, ਸ਼ੋਰੂਮ ਕੰਡੀਸ਼ਨ ਆ।
ਪੂਰਾ ਸ਼ੋਰੂਮ ਆ ਦੇਖ ਯਾਰ, ਪੂਰਾ ਐ ਸਾਈਡ ਗੇਅਰ ਆ, ਚੀਜ਼ ਚਮਕਦੀ ਆ ਜਿਹੜੀ ਵੀ ਚੀਜ਼ ਪਈ।
ਸਾਈਡ ਗੇਅਰ ਆ। ਠੀਕ ਆ ਜੀ।
ਹਾਂ। ਵੇਟ ਬੂਟ ਲੱਗੇ ਪਏ ਨੇ, ਮਗਰਲੇ ਨੱਬੇ ਪੈਸੇ ਟਾਇਰ ਨੇ ਬਾਈ।
ਟਾਇਰ ਬਈ? ਸੋਲਾਂ ਵਾਲੇ?
ਹਾਂ।
ਵੇਟ ਬੂਟ ਵਧੀਆ ਓਰੀਜਨਲ ਵੇਟ ਲੱਗੇ।
ਦੇ ਟਾਇਰ ਆ, ਹਾਂ। ਪੂਰੇ ਆ ਦੇ ਪਲਾਸਟਿਕ ਦੇ ਨਹੀਂ ਹੈਗੇ, ਲੋਹੇ ਦੇ ਨੇ ਵੇਟ। ਹਾਂ ਹਾਂ।
ਠੀਕ ਆ ਜੀ। ਫਰੰਟ ਵਾਲੇ ਟਾਇਰ ਬਈ?
ਫਰੰਟ ਵਾਲੇ ਟਾਇਰ ਗੁੱਡਈਅਰ ਦੇ।
ਕਿੰਨੇ ਪੈਸੇ ਹੋਣਗੇ?
ਇਹ ਹੈਗੇ ਆ ਸੱਤਰ ਪਚੱਤਰ ਪੈਸੇ ਬਾਈ।
ਠੀਕ ਆ।
ਹਾਂ।
ਸੱਤਰ ਪਚੱਤਰ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ ਬਈ। ਟਰੈਕਟਰ ਦਾ ਰੰਗ ਪੇਂਟ ਦਾ ਬਈ?
ਸਾਰਾ ਓਰੀਜਨਲ ਆ ਬਾਈ ਯਾਰ।
ਠੀਕ ਆ ਜੀ।
ਪੂਰਾ ਐ ਜਮਾ ਓਕੇ ਰਿਪੋਰਟ ਆ ਯਾਰ।
ਸਤਾਰਾਂ ਮਾਡਲ ਦੀ ਕਿੰਨੀ ਡਿਮਾਂਡ ਆ ਜੀ?
ਇਹਦੀ ਪੰਜ ਲੱਖ ਡਿਮਾਂਡ ਵੀਰੇ ਯਾਰ।
ਪੰਜ ਲੱਖ। ਇਹ ਕਿੰਨੇ ਕੁ ਦਾ ਛੱਡ ਦੋਗੇ?
ਇਹ ਚਾਰ ਨੱਬੇ ਦਾ ਵੀਰੇ। ਮਗਰੋਂ ਦਿਖਾ ਦੇ, ਹੁੱਕ ਹੱਕ ਦਿਖਾ ਦੇ ਪੂਰੀ ਐ ਡਬਲ
ਬੈਕ ਸਾਈਡ ਤੋਂ ਕੰਡੀਸ਼ਨ ਚੈੱਕ ਕਰਾ ਦਿੰਦੇ।
ਆ ਮਗਰਾੜਾਂ ਦੇ ਵਿੱਚ ਦਿਖਾ ਦੇ, ਦੇਖ ਲੈ ਜਮਾ।
ਸ਼ੀਸ਼ੇ ਵਰਗੇ ਪਏ।
ਸ਼ੀਸ਼ੇ ਵਰਗੇ ਪਏ ਨੇ ਯਾਰ ਇਹ।
ਠੀਕ ਹੈ।
ਆਹ ਲੈ। ਪੂਰਾ ਆਹ ਦੇਖ, ਚੰਗਾ ਪਿਆ ਜਮਾ ਐ।
ਛੇ ਚਰੀ ਆ।
ਲੋਕਾਂ ਦਾ, ਹਾਂ, ਛੇ ਚੀਰੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਇਹ ਪੁਰਾਣਾ ਟਰੈਕਟਰ ਦੋਨਾਂ ਨਾਲ ਹੀ ਕੱਟਿਆ ਜਾਊ ਬਈ?
ਪੂਰਾ ਚੰਗਾ ਹਾਂ ਬਾਈ, ਪੁਰਾਣਾ ਟਰੈਕਟਰ ਜਿਹੜਾ ਮਰਜ਼ੀ ਕਟਾ ਦੇ।
ਇਹਦੇ ਲੋਨ ਹੋ ਜੂ ਨਾ ਬਈ?
ਲੋਨ ਹੋ ਜੂ, ਹਾਂ ਬਾਈ, ਉਹ ਤੇ ਵੀ ਹੋ ਜੂ ਲੋਨ।
ਉਹ ਤੇ ਵੀ ਹੋ ਜੂ।
ਹਾਂ, ਗਿਆਰਾਂ ਮਾਡਲ ਆ ਉਹ ਵੀ।
ਠੀਕ ਆ ਜੀ।
ਦਸ ਤੋਂ ਉੱਤੇ ਲੋਨ ਹੋ ਜਾਂਦਾ।
ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।